ਟਰਾਲੀ ਦਾ ਭੈਣ ਤੋਂ ਟਰੈਕਟਰ ਉਧਰ ਨੂੰ ਗਿਆ ਹੋਇਆ।
ਗਲਤੀ ਤਾਂ ਮੰਨਣੀ ਨਹੀਂ ਯਾਰ,
ਤਾਂ ਮੰਨਣਾ ਨਹੀਂ।
ਗਲਤੀ ਤਾਂ ਮੰਨਣੀ ਨਹੀਂ।
ਉਹ ਕਿੱਧਰ ਨੂੰ ਗਈ ਆ?
ਉਹ ਸੁਣਤਾ ਸੀ ਮੇਰੀ ਗੱਲ।
ਹਾਂ
ਆ ਜਗ੍ਹਾ ਕੈੜੀ ਮੈਨੂੰ ਦਿਖ ਰਹੀ ਹੈ ਵੀ ਕੈੜੀ ਹੈ ਜਗ੍ਹਾ ਹਨਾ,
ਹਾਂ
ਹਾਂ,
ਆ ਜਗ੍ਹਾ ਕੈੜੀ ਨਹੀਂ ਦਿਖ ਰਹੀ, ਦੇਖ ਲੈ।
ਹਾਂ
ਉਹ ਆ ਕੈੜੀ ਆ ਅੰਦਰ, ਕੈੜੀ ਆ।
ਉਹ ਨਹੀਂ ਹੈਗੀ ਲੈ ਉਹ ਯਾਰ ਨਹੀਂ
ਹਾਂ ਦੇ ਦੇ ਵਿਚਾਰ, ਤੇਰੇ ਵਿਚਾਰ ਸੁਣ ਰਹੇ ਦੇ।
ਮੰਨ ਲਾ ਆਹ ਗਈ ਯਾਰ।
ਹਾਂ ਹਾਂ ਵਿਚਾਰ।
ਬਾਜ ਮਾਰੀ ਭੈਣ ਚੋਦ। ਤੇ ਮੇਰੇ ਤੇ ਉਹ ਲੱਗਿਆ ਸੀਗਾ ਆਪਣੇ ਹੱਥ ਨੂੰ ਸੀ, ਹੱਥ
ਹਾਂ
ਓਏ ਉਹ ਤਾਂ ਬਹੁਤ ਦੂਰ ਆ,
ਘੁੰਮਿਆ ਸੀਗਾ
ਹੂੰ
ਅੱਡੀ ਦੂਰੋਂ ਟਰੈਕਟਰ ਕਿਵੇਂ ਘੁਮਾ ਲਿਆ ਤੂੰ? ਇੰਦਰ ਨਾਲੇ ਦੀ ਹਨਾ,
ਨਾਲੇ ਸੀਗਾ।
ਹੂੰ ਅੱਛਾ
ਨਾਲੇ ਦੀ ਮੈਂ ਥੱਲੇ ਉਤਰ ਕੇ ਦੇਣਾ ਤੈਨੂੰ ਸਾਲਾ ਸੁੱਖਾ ਹੀ ਹੋਇਆ ਵੀ ਤਾਂ ਨੁਕਸਾਨ ਹੀ ਕਰਦੇ ਫਿਰੀ ਜਾਣਾ।
ਹੱਦ ਹੋ ਗਈ ਯਾਰ। ਇਹ ਤਾਂ ਭੈਣ ਚੋਦ ਐਡੀ ਵੱਡੀ ਗੱਲ ਨਹੀਂ ਹੋਈ, ਹਜੇ ਪੂਰੀ ਹੋ ਗਈ ਟਰਾਲੀ ਯਾਰ।
ਗੋਪੀ, ਜਿੰਨਾ ਟਾਈਮ ਟਰਾਲੀ ਦੇ ਵਿੱਚ ਹਵਾ ਨਹੀਂ ਹੁੰਦਾ, ਬਹਿੰਦੇ ਨਹੀਂ ਪੰਜ ਸੱਤ ਪੰਡਤ ਵੀਰੇ।
ਓਏ ਮੇਰਾ ਹੱਥ ਹੱਥ ਦੇਖ ਲਿਆ ਕਰ ਪਹਿਲਾਂ ਮੈਂ
ਅੱਗ ਲਾ ਤੇਰਾ ਸੌਂ ਖਾ ਕੇ
ਹਾਂ ਹਾਂ ਬਸ
ਬਾਅਦ ਚ ਲਾਇਆ ਜਦ ਤੂੰ ਨਾ ਨਾ ਕਾਨੂੰ ਰੁਪਈਏ ਨਹੀਂ ਸੀ ਇੱਥੇ ਆ ਕੇ ਲਿਆ ਪਹਿਲਾਂ।
ਜਦ ਤੁਸੀਂ ਲੈ ਕੇ ਤੈਂ ਚੱਲ।
ਨਾ ਆਪਾਂ ਕਰ ਦਿੰਦੇ ਖਾਲੀ, ਕੋਈ ਨਾ।
ਖਾਲੀ ਤਾਂ ਹੋ ਜਾਣੀ ਹੈ, ਖਾਲੀ ਤਾਂ ਨਹੀਂ ਦਿੱਕਤ ਨਹੀਂ ਬਾਈ। ਆ ਜੀ ਗੱਲ ਸੀ ਉਹਨਾਂ ਦਾ ਗੱਲ ਹੋਣੀ ਹੈ। ਉਹ ਕਹਾਂ ਕਹੇ ਉੱਤੇ ਕਰ ਦੋ ਮਿੱਟੀ ਉੱਤੇ ਇਹ ਵੀ ਦਿੱਕਤ ਨਹੀਂ ਹੈਗੀ।
ਹੂੰ
ਪਰਾਂਠੀ ਯਾਰ ਫੜੀ ਕਣ ਬਣਾ ਮੜਾ ਕਹੀ ਫੜਾਉਣ ਵਾਲੇ ਪੱਤਰਕਾਰ ਨਾਲੇ ਰੱਖ ਰਹਿਣਾ ਪੈਣਾ ਕਰਨਾ ਹੁਣ।
ਅੱਜ ਆਈ ਸਵੇਰੇ ਚਾਰ ਕੁ ਵਜੇ ਕੰਮੇ ਤੇ ਲੈਣ ਜਾਣਾ ਮਾਤਾ ਨੂੰ ਵੀ, ਮਾਤਾ ਦੇ ਜਾ ਕੇ ਆਈਆਂ ਕੱਲ ਇਕੱਠੇ ਕੰਮ ਕਰ ਰਿਹਾ।
ਮਾਤਾ ਜੀ
ਹਾਂ,
ਲਓ ਜੀ, ਆ ਤੀਜਾ ਚੌਥਾ ਹੱਲਾ ਹੋ ਗਿਆ। ਪਤਾ ਨਹੀਂ ਸਾਡੇ ਡਰਾਈਵਰ 'ਚ ਘਾਟਾ ਨੇ, ਕੀ ਪਤਾ ਸੜਕ ਰਾਹ ਛੱਡ ਜਾਂਦੀ, ਇੱਥੋਂ ਸੁੱਖੋਂ ਨਹੀਂ ਲੰਘਦੇ ਨੇ। ਗੋਪੀ, ਕੋਈ ਵਿਚਾਰਧਾਰਾ ਕੋਈ ਦੇਣੀ ਹੋਵੇ ਬਾਈ?
ਕੀ ਕਹਿ ਸਕਦੇ ਆ ਯਾਰ, ਦੁਖੀ ਕਰ ਲੈਣਾ ਇਹ ਤਾਂ।
ਤੀਏ ਦਿਨ ਭੈਣ ਜੋ ਆਪ ਤੇ ਖੜਾ ਦੇਖ ਕਿਵੇਂ ਆ, ਦੇਖ ਪ੍ਰਧਾਨ ਮੰਤਰੀ ਬਣਿਆ, ਦੇਖ ਦੇਖ ਦੇਖ, ਇਹਨੂੰ ਸ਼ਰਮ ਨਹੀਂ ਆਉਂਦੀ ਇਹਨੂੰ।
ਆ ਕੇ ਚਾਰ ਚੇਪੇ ਮਾਰ ਕੇ ਤੁਸੀਂ ਕਹਿੰਦੇ ਹੋ ਕਿ ਮੈਂ ਟਰਾਲੀ ਖਾਲੀ ਕਰਦੀ,
ਇੰਦਰ ਓਏ
ਇੱਕ ਤਾਂ ਹੁੰਦਾ ਵੀਰੇ ਵੀ ਭਰੀ ਨਹੀਂ, ਭਰ ਦੋ ਫਿਰ ਇਹਨਾਂ ਖਾਲੀ ਵੀ ਕਰਾਓ।
ਖਾਲੀ ਕਰਾਓ।
ਖਾਲੀ ਵੀ ਕਰਾ।
ਇੰਦਰ, ਤੂੰ ਤਿੰਨ ਚਾਰ ਵਾਰ ਬਚ ਗਿਆ, ਤੇਰਾ ਭੋਗ ਮੈਨੂੰ ਲੱਗਦਾ ਸਵਰਾਤੀ ਪੈਣਾ।
ਹਾਂ,
ਤੈਨੂੰ ਮੈਂ ਦੱਸਤਾ, ਤੇਰਾ ਪਹਿਲਾਂ ਵੀ ਹੱਲਾ ਹੋਇਆ ਇੱਕ ਵਾਰ ਹਨਾ।
ਰਾਤ ਨਹੀਂ ਪੈਂਦਾ ਕਿਹੜਾ ਭੋਗ
ਸਵਰਾਜ ਤੇ ਨਹੀਂ ਪੈਂਦਾ
ਅੱਛਾ, ਫਿਰ ਉਹ ਮਛਰਾਈ ਕੀ ਹੋ ਗਿਆ ਦੀ ਜਿਹੜਾ ਆਠਾ ਬਣਿਆ ਦੀ ਯਾਰ ਟਰੈਕਟਰ ਦਾ, ਜਦ ਤੁਹਾਨੂੰ ਉੱਥੋਂ ਕੱਢ ਕੇ।
ਉਹ, ਫਿਰ ਹੈਵੀ ਡਰਾਈਵਰ ਬੈਠਾ ਦੀ ਨਾਲ।
ਹਾਂ ਸੱਚੋਂ, ਚੱਲ ਛੱਡੋ, ਉਹਦਾ ਜ਼ਿਕਰ ਨਾ ਕਰੋ ਬਾਈ। ਆ ਤਾਂ ਧੰਦੇ ਪੱਟਣ ਵਾਲੀ ਕੰਮ ਆ। ਸੁੱਖ ਯਾਰ ਕਰਾ ਦੇ ਹਵਨ ਭੈਣ ਚੋ, ਦਸ ਦਸ ਪੰਜ ਚਾਰ ਕੁ ਹਜ਼ਾਰ ਦੀ ਗੱਲ ਆ। ਕਹਿੰਦੀ ਕਿਲੋ ਇੱਥੇ ਲਿਆ ਕੇ ਦੋ ਥੈਲੇ ਮਿਰਚਾਂ ਦੇ ਫੂਕ ਦੇ ਵਿੱਚ ਰੱਖ ਕੇ ਯਾਰ, ਕੋਈ ਲੋਕਾਂ ਦਾ ਤਾਂ ਬਚੀ ਨਜ਼ਰਾਂ ਤੋਂ।
ਆਹ ਦੇਖ, ਹੈਰਾਨ ਹੋਣ ਦਾ ਹੋਣ ਦਾ ਲੋਕਾਂ ਦੀ ਜੀਰੀ ਵੀ
ਉਹ ਤਾਂ ਬਾਬਾ ਵਿਚਾਰਾ ਕੁਝ ਕਹਿੰਦਾ ਨਹੀਂ ਹੈਗਾ, ਚਾਹ ਪਾਣੀ ਪਿਲਾਈ ਜਾਂਦਾ।
ਇਹਨਾਂ ਦਾ ਯੋਗ ਨਹੀਂ ਹੈਗਾ ਯਾਰ,
ਯੋਗ ਨਹੀਂ ਰਹਿਣਾ ਸਹਿਣਾ ਨਹੀਂ ਆਉਂਦਾ, ਰਹਿਣਾ ਸਹਿਣਾ।
ਰਹਿਣਾ ਸਹਿਣਾ ਨਹੀਂ ਆਉਂਦਾ ਨਾ ਇਹਨੂੰ, ਰਹਿਣਾ
ਇੱਕ ਇੱਕ ਦਾ ਟਾਇਰ ਏ, ਇੱਕ ਦਾ ਟਰੈਕਟਰ ਦਾ ਟਾਇਰ ਹੀ ਨਹੀਂ ਦਿਖ ਰਿਹਾ ਵੀ ਕਿੱਥੇ ਹੈਗਾ ਕਿੱਥੇ ਨਹੀਂ।
ਇਹਨਾਂ ਵਾਸਤੇ ਬਣਿਆ ਨਹੀਂ ਨਾ। ਨਾ
ਲਓ ਜੀ, ਛੋਟਾ ਹੈਲੀਕਾਪਟਰ ਮੰਗਾ ਲਿਆ ਬਾਈ ਉਹਨਾਂ ਨੇ।
ਟਰਾਲੀ ਐ ਖੜਾ ਹੋ ਰਿਹਾ।
ਹੈਲੀਕਾਪਟਰ ਹੈ ਵੀਰੇ, ਤਾਂ ਹੈਡਰਾ ਜੋ ਮਰਦੀ ਆ।
ਮੈਂ ਕਿਹਾ ਜਨਰੇਟਰ ਧਰਿਆ ਲੱਗਦਾ ਉਹਦਾ।
ਹੁਣ ਦੇਖ ਰਿਹਾ ਵੀ ਲੱਗਦੇ ਨੇ ਉਹ ਕਿ ਨਹੀਂ ਲੱਗਦੇ।
ਮੈਨੂੰ ਜਨਰੇਟਰ ਧਰਿਆ ਲੱਗਦਾ ਗੋਪੀ।
ਤੇਰੇ ਵਰਗਾ ਮੰਕੀ ਤੋਂ ਐਲਰਜੀ ਕਰਨਾ ਗੱਡੀ ਮੈਂ ਸਵਿਫਟ 'ਚ।
ਆ ਜਾ।
ਕੋਈ ਗੱਲ ਨਹੀਂ।
ਐ ਕਰ ਫਿਰ ਉਹ ਬਣਾ ਲਾ, ਮੈਂ ਵੀਡੀਓ ਬਣਾ ਲਈ।
ਘੁਮਾ ਕੇ ਪਾ ਦੇ ਘੁਮਾ ਕੇ ਪਾ ਦੇ।
ਆ ਜੀ ਹਾਂ।
ਪਾ ਦੇ, ਲੜੀ ਚ ਪਾ ਦੇ, ਲੜੀ ਚ ਪਾ ਦੇ।
ਸਿੱਧੀ ਪਾ ਲਾ ਜੀ, ਸਿੱਧੀ ਪਾ ਦੀ ਇੱਕ ਨੇ ਟੁੱਟ ਜਾਊ।
ਬੈੱਡ ਨਹੀਂ ਕਹਿੰਦਾ ਜੀ ਮੈਂ, ਆ ਬਾੜ ਨੂੰ ਕਹਿੰਦਾ।
ਬਾਹਰ ਨੂੰ ਕਿੱਥੇ ਪਾਏਗਾ ਹੱਥ?
ਵਿੱਚ ਜੀ ਉਹਦਾ ਕੁੰਡਾ ਤਾਂ ਪੈ ਹੀ ਜਾਣਾ।
ਕੁੰਡਾ ਪਾ ਦੇ ਫੇਰ ਤਾਂ ਹੋ ਜੂ ਸਿੱਧੀ।
ਹਾਂ,
ਕਿੱਥੇ ਪਾਏਗਾ? ਜਾਂ ਪਾ ਗਿਆ, ਜਾਂ ਪਾ ਗਿਆ।
ਕਿੱਥੇ ਦੀ ਪਾਊਗਾ?
ਕੀ ਹੋ ਗਿਆ ਹੁਣ? ਤੇ ਕਹੀ ਅਗਲੀ
ਇੱਥੇ ਪਾਊ। ਉਹ ਜਗ੍ਹਾ ਨਹੀਂ ਹੈਗੀ ਯਾਰ, ਤੂੰ ਮਾਨ ਕੀ ਕਰਦਾ ਓਏ? ਇੱਥੇ ਕਿੱਥੇ ਪਾਏਗਾ? ਚਾਦਰ ਲੱਗੀ ਹੋਈ ਆ ਯਾਰ।
ਬਹੁਤ ਜੱਦੋ ਜਹਿਦ ਹੋਣ ਲੱਗੇ ਹੋਏ ਆ ਜੀ। ਹੈਡਰਾ ਮੰਗਾਈ ਆ,
ਪਹਿਲੀ ਦਿਮਾਗ
ਦੇਖੋ ਕੀ ਬਣਦਾ।
ਉਹਨੂੰ ਪਾ ਦੇ ਕੁੰਡੇ।
ਹੋਰੇ ਪਾਉਣੇ ਹੁੱਕ
ਹੁੱਕ ਹੁੱਕ ਨਾਲ ਤਾਂ ਉੱਤੇ ਚੱਕੀ ਜਾਊ, ਇਹਨੂੰ ਕੁੰਡੇ ਨੂੰ ਪਾ।
ਜੈਕ ਨਿਕਲੂ ਇੱਥੋਂ ਦਾ।
ਆਹ ਸਰੀਏ ਨੂੰ ਕਹਿਣਾ ਕਿਹੜਾ
ਓਏ ਇੱਥੋਂ ਜੈਕ ਨਿਕਲੂ, ਇੱਥੋਂ ਜੈਕ ਕੱਢੂਗਾ।
ਯਾਰ ਜ਼ਿਆਦਾ
ਇੱਥੋਂ ਜੈਕ ਨਿਕਲੂ ਵੱਡੇ ਭਾਈ, ਇੱਕ ਪਈ ਦੇ ਜੈਕ ਨਿਕਲ ਜਾਣਾ ਉੱਧਰ ਨੂੰ ਨਾ ਵਿੱਚ ਉਹ ਉਹ ਤੋਂ ਹੁੱਕ ਨੂੰ ਪਾ ਕੇ ਮੂਹਰੋਂ ਚਕਾ ਦਿੰਦੇ ਆ। ਕੌਣ ਆਈ?
ਕੀ ਹੋ ਗਿਆ? ਡਿੱਗ ਗਿਆ ਨੀ?
ਵਿੱਚ ਲਈ
ਲਓ ਜੀ, ਹੁਣ ਮੂਹਰੋਂ ਲੱਗੇ ਆ ਪਾਉਣ, ਪਿੱਛੋਂ ਦਾ ਜ਼ੋਰ ਲਾ ਕੇ ਦੇਖ ਲਿਆ, ਬਣੀ ਨਹੀਂ ਗੱਲ। ਤੇ ਦੇਖੋ ਬਾਕੀ ਕੀ ਬਣ ਰਿਹਾ। ਤੁਸੀਂ ਪਲਟਾਉਣ ਦਾ ਬੰਦੇ ਦਾ ਹਿਸਾਬ ਦੇਖੋ ਕਿਹੜੇ ਹਿਸਾਬ ਨਾਲ, ਦੂਜਾ ਟਾਇਰ ਦੀਨੇ ਨਹੀਂ ਹੈਗਾ ਜੋੜਾ। ਮੈਨੂੰ ਲੱਗਦਾ ਤੋੜਨਾ ਹੀ ਹਿੱਸਾ ਵੀ ਇਹ।
ਇਹਨੇ ਜੈਕ ਕੱਢੂਗਾ ਨਾ।
ਇੱਧਰ ਪਾ, ਇੱਧਰ ਪਾ ਯਾਰ, ਇੱਧਰਲੇ ਪਾਸੇ ਪਾ ਜਿੱਥੇ ਤੇਰੀ ਪਾਉਣਾ।
ਦੇਖੋ ਕੀ ਬਣਦਾ ਜੀ।
ਹੋਰੀ ਨਾ ਪਾਵਾ ਓਏ, ਹੋਰੀ ਪਾਵਾ। ਇਹਦੇ ਨਾਲ ਚਕਾ ਦੇ ਇੱਕ ਜੀ ਤਾਂ ਚਕਾ ਆ ਵੜ। ਹੱਥ ਨਾ ਨਹੀਂ, ਹੱਥ ਪਰੇ ਕਰ ਲਾ ਆ, ਜੜ ਦੇ ਯਾਰ, ਉਹਨੂੰ ਵਿੱਚ ਦੀ ਕੱਢ ਲਾ।
ਆਏ ਚ ਫਸਾ ਦੇ। ਚਲੋ ਜੀ, ਹੱਥ ਪਰੇ ਕਰ। ਚੱਕਿਓ, ਪਰੇ ਰਹੋ, ਪੈਦਾ ਟੁੱਟ ਜਾਣਾ ਸਾਡਾ ਬੰਦਾ।
ਬਾਪੂ ਹੁਣੀ ਵੀ ਲੱਗੇ ਪਏ ਨੇ ਜੱਦੋ ਜਹਿਦ ਹੋਣ ਨਾਲ ਵਿਚਾਰੇ।
ਵੇਟ ਕੇ ਦੇਖਦਾ।
ਓ ਜੀ, ਚਲੋ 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 ਚਲੋ। ਓ ਰੁਕ ਜਾ ਗੋਪੀ। ਹੋ ਗਈ ਹੋ ਗਈ ਹੋ ਗਈ ਹੋ ਗਈ ਸਿੱਧੀ। ਇਹ ਮੈਨੂੰ ਐ ਲੱਗਦਾ ਜੋੜਾ ਤੋੜਨਗੇ ਪਰਲਾ। ਓ ਗੋਪੀ ਖੜ ਜਾ, ਬੰਦ ਨਾ ਕਰੀ, ਰੁਕ ਜਾ। ਲਓ ਜੀ, ਜੌਂਡੀਅਰ ਪਾਉਣਾ ਪੈ ਗਿਆ ਹੈਡਰ ਨੂੰ। ਇਹ ਹੈਡਰ ਵਾਲੇ ਵੀ ਹੱਥ ਖੜੇ ਨੇ ਹੁਣ। ਚੰਗਾ ਟਰਾਲੀ ਨੇ ਜਲੂਸ ਕੱਢਿਆ ਪਿਆ, ਉਧਰ ਸਵਰਾਜ ਦਾ ਕੱਢਤਾ, ਇਧਰੋਂ ਹਾਈਡਰਾ ਦਾ ਨਿਕਲ ਗਿਆ, ਇੱਧਰ ਹੁਣ ਆਪਣੇ ਜੌਂਡੀਅਰ ਲੱਗਣ। ਜੌਂਡੀਅਰ ਦੇਖਦਾ ਕੀ ਕਰਦਾ ਕੀ ਨਹੀਂ। ਉਹ ਬੰਦਾ ਜਿਹੜਾ ਉਹ ਸਾਹਮਣੇ ਦੀ ਨਾ ਦੇਖਦੇ ਤੁਸੀਂ, ਉਹ ਮੋਟੂ ਸਾਡਾ ਤਿੰਨ ਵਾਰ ਬਤਿਆ ਸੀ ਟਰਾਲੀ ਤੋਂ ਇਹ। ਇਹਨਾਂ ਨੂੰ ਮੈਂ ਪੰਜਾਹ ਵਾਰ ਕਿਹਾ, ਮੈਂ ਕਿਹਾ ਬਈ ਘੱਟੋ ਘੱਟ ਤੁਸੀਂ ਪੰਡਤਾ ਪੁੰਡਤਾ ਦਾ ਹਵਨ ਕਰਾਓ, ਉਹਦੇ ਵਿੱਚ ਮਿਰਚਾਂ ਮੁਰਚਾਂ ਫੂਕੋ। ਗ੍ਰਹਿ ਚੱਲਦਾ ਸਾਡੇ ਟਰੈਕਟਰ ਟਰਾਲੀ ਤੇ ਹੀ। ਤੁਸੀਂ ਐਂ ਦੇਖੋ ਬਣ ਕੀ ਰਿਹਾ। ਸਾਡਾ ਬਾਪੂ ਵੀ ਮੈਨੂੰ ਕੈਲਾ ਹੀ ਲੱਗਦਾ ਕਿਤੇ ਜੌਂਡੀਅਰ ਦਾ ਨਾ ਕਰਾ ਲੇ ਕੁਛ।
ਬਹੁਤ ਨਾਈਸ ਪਿੰਡ ਆ ਜੀ ਆਪਣਾ, ਦਿੱਤੂਪੁਰ ਪਿੰਡ 'ਚ ਖੜੇ ਆ। ਬਹੁਤ ਵਧੀਆ, ਮਤਲਬ ਵੀ ਇਹ ਗੱਲ ਨਹੀਂ, ਸਪੋਰਟ ਫੁੱਲ, ਬਹੁਤ ਘੈਂਟ ਬੰਦੇ ਕਹਿੰਦੇ ਨਹੀਂ ਆਪਾਂ ਵੀ ਦਿੱਤੂਪੁਰ ਦੇ ਵਿੱਚ ਨੇ, ਉਹ ਚੀਜ਼ ਹੋਈ ਪਈ ਆ। ਬਹੁਤ ਬਹੁਤ ਨਾਈਸ ਬੰਦੇ ਨੇ ਉਰੇ, ਮਦਦ ਵੀ ਕਰਦੇ ਨੇ ਬਾਈ, ਇਹ ਕੋਈ ਚੱਕਰ ਨਹੀਂ ਵੀ ਹਾਂ ਅਗਲਾ ਅੰਦਰ ਵੜ ਜਾਂਦਾ ਕੋਈ ਦੇਖ ਕੇ ਹਨਾ। ਬਹੁਤ ਵਧੀਆ, ਚਲੋ ਸਾਥ ਦਿੱਤਾ ਬੰਦੇ ਨੇ ਵਿਚਾਰੇ ਜਿਹੇ ਜਿੰਨੇ ਕੁ ਜੋਗੇ ਹੈਗੇ ਤੀ ਰਾਤ ਪਰ।
ਗੇਰ ਲਾ ਕੇ ਰੱਖਿਓ, ਖਿੱਚੀ ਜਾਇਓ ਚਾਹੇ। ਆ ਵੀਡੀਓ ਬੰਦ ਕਰ ਦੋ।
ਓ ਗੋਪੀ ਗੋਪ ਉਧਰ ਚੱਲ ਤੂੰ। ਏ ਚੱਕ ਲਈ ਚੱਕ ਲਈ ਚੱਕ ਲਈ ਚੱਕ ਲਈ, ਨਿਕਲਿਆ ਭੈਣੇ ਸਾਡਾ ਕਾਹਨੂੰ ਨਾ ਮੱਦੂ ਬੰਨੇ ਆ। ਆਜਾ ਆਜਾ ਆਜਾ। ਏ ਬਾਈ ਇੱਕ ਟਾਇਰ ਤਾਂ ਦਿਖਦੇ ਨਹੀਂ ਹੈਗਾ ਜੋੜੇ ਦਾ, ਇੱਕ ਟਾਇਰ ਤਾਂ ਵਿੱਚੇ ਗੁੜ ਗਿਆ ਮਿੱਟੀ ਦੇ, ਇੱਕ ਦਿਖ ਰਿਹਾ ਬਾਈ। ਇਸ ਹਿਸਾਬ ਨਾਲ ਰਾਤ ਪਲਟੀ ਆ। ਉਹ ਬਾਈ ਹੁਣੀ ਹਜੇ ਕਿਹੜਾ ਇੱਜ਼ਤ ਕਰਨ ਤੋਂ ਹਟਦੇ ਨੇ, ਸਟੰਟ ਬਾਜ਼ੀਆਂ ਕਰ ਕਰ ਦਿਖਾਉਂਦੇ ਨੇ। ਇਹਨਾਂ ਨੂੰ ਇਹ ਚੀਜ਼ ਦਾ ਨਹੀਂ ਨਾ ਪਤਾ ਵੀ ਤੱਪੜ ਕਿਵੇਂ ਰੁਲਦੇ ਨਾ, ਹੁਣ ਤੱਪੜੇ ਰੁਲੇ ਪਏ ਨੇ। ਇੱਧਰ ਸਾਡਾ ਬਾਪੂ ਵੀ ਵਿਚਾਰਾ ਡਰਾਈਵਰ ਅਣਜਾਣੇ ਆ।
ਓਏ ਓਏ ਓਏ, ਓ ਬਿੱਲੇ ਕੁੱਤਨਾ ਕਰੋ ਓ ਮੇਰੇ ਬਾਪ ਕੁੱਤਾ ਤੜਕੀੜਾ
ਉਹ ਲੈ ਲੈ ਲੈ, ਮਰਨ ਵਾਲੀ ਕੱਚ ਦੁਨੀਆ ਛੱਡਦੀ ਨਹੀਂ। ਉਹ ਖਿੱਚ, ਉਹ ਟਰਾਲੀ ਇੱਕ ਪਾਸੇ ਨੂੰ ਖੜੀ ਆ, ਵਿੱਚ ਚੜਿਆ ਫਿਰਦਾ ਉਹ ਦੇਖੋ ਸਲਾਹਾਂ ਡੰਡਾ। ਇਹ ਮੁੰਡਾ ਸਾਡਾ ਲਾਈਨ ਮੈਨ ਲੱਗਿਆ ਉਹ ਆ ਇਹ।
ਲੈ ਇਹ ਖਾਨਾ ਬਦੋਸ਼ ਚੜ੍ਹੇ ਨੇ ਵਿੱਚ ਟਰਾਲੀ ਦੇ, ਖਾਨਾ ਬਦੋਸ਼ ਇਹਨਾਂ ਨੂੰ ਕਹਿੰਦੇ ਨੇ, ਖਾਨਾ ਬਦੋਸ਼ ਹੀ।
ਥੱਲੇ ਬਾਏ ਥੱਲੇ ਥੱਲੇ ਇੱਧਰ ਦੀ ਸਾਡੇ ਪਾ, ਇੱਧਰ ਦੀ ਸਾਈਡ ਥੱਲੇ ਪਾ।
ਲੈ
ਓਏ ਪਰਲੀ ਸਾਈਡ ਪਾ, ਪਰਲੀ ਸਾਈਡ, ਪਰਲੀ ਸਾਈਡ, ਬਾਹਰ ਦੀ ਸਾਈਡ ਪਾ, ਬਾਹਰ ਦੀ ਸਾਈਡ
ਉਹਨੂੰ ਘੱਟੋ ਘੱਟ ਅਸੀਂ ਦਸ ਵਾਰ ਕਹਿਤਾ ਉਹ ਬੰਦੇ ਨੂੰ ਵੀ ਤੂੰ ਬਾਹਰ ਆ ਜਾ, ਆ ਜਾ, ਆ ਜਾ, ਪਰ ਕਾਹਨੂੰ ਉਹ ਹਟਦਾ।
ਬਾਹਰ ਦੀ ਸਾਈਡ ਹੈਗਾ ਯਾਰ।
ਤੇ ਮਾਰ ਇੱਟ ਦੇ ਸਾਲੇ ਦੇ ਸਿਰ 'ਚ ਚੱਕ ਕੇ ਯਾਰ, ਕੰਮ ਨਿਬੇੜਦਾ ਇੱਥੇ। ਗੋਪੀ ਟਰੈਕਟਰ ਤੇ ਹੋ ਜਾ।
ਆ ਦੇ ਹੋਰੇ ਪਾ ਕੇ ਖੱਚ ਲੈਂਦੇ। ਉਹ ਮੋਟਰਾਂ ਪਰਾਂ ਕਰਕੇ ਆਈ ਯਾਰ।
ਬਾਈ ਧੰਨ ਧੰਨ ਕਰਾਈ ਪਈ ਆ ਟਰਾਲੀ ਨੇ ਸਾਰੇ ਜਾਣਿਆਂ ਦੀ। ਉਹ ਸਾਰੇ ਹੀ ਕਲਪੇ ਫਿਰਦੇ ਨੇ, ਸਾਰਿਆਂ ਤੋਂ ਬਚੋ। ਮੂਹਰੇ ਦਾ ਜ਼ੋਰ ਲਾ ਕੇ ਦੇਖ ਲਿਆ, ਪਿੱਛੋਂ ਦੇਖੋ ਹੁਣ ਕੀ ਬਣ ਰਿਹਾ। ਨਹੀਂ ਬਾਈ, ਬਣੀ ਨਹੀਂ ਗੱਲ।
ਉਹ ਵੀ ਰਾਤ ਹੋਊ ਰਹਿੰਦੇ।
ਜੇਸੀਬੀ ਵਾਲਾ ਕਹਿੰਦਾ ਬਾਈ, ਕਹਿੰਦਾ ਇੱਕ ਚਾਂਸ ਦੇਖ ਲਓ, ਨਿਕਲੇ ਨਿਕਲ ਆਇਓ, ਕਹਿੰਦਾ ਐਲਤੀ ਮਰਾ ਤੁਹਾਡੀ ਟਰਾਲੀ, ਮੈਂ ਤਾਂ ਜਾਵਾਂ। ਉਹਦੇ ਤਾਂ ਹੱਥ ਖੜੇ ਹੋ ਗਏ ਵੀਰੇ। ਗਾਹਾਂ ਦੇਖੋ ਹੁਣ ਵੀਰੇ ਕੀ ਬਣਦਾ। ਲਓ ਜੇਸੀਬੀ ਪਲਾ ਲਈ ਹੁਣ, ਹੈਡਰ ਦੇ ਹੱਥ ਖੜੇ ਹੋ ਗਏ ਵੀ। ਹੁਣ ਦੇਖਦੇ ਅੱਗੇ ਕੀ ਬਣਦਾ। ਮੱਲਾ ਤੇ ਵੀ ਹੱਥ ਖੜੇ ਕਰਾਊ ਇਹ। ਟਰਾਲੀ ਨੇ ਤਾਂ ਜਗਰਾਤਾ ਹੀ ਲਾਤਾ ਇਹ ਤੇ ਅੱਜ ਜਗਰਾਤਾ ਹੀ ਚੱਲਿਆ। ਸਵੇਰੇ ਨੌ ਵਜੇ ਤੇ ਆਏ ਹੋਏ ਸੀ ਉਰੇ ਵੀਰੇ, ਟਾਈਮ ਚੈੱਕ ਕਰ ਲਓ ਵੀ ਸਾਢੇ ਪੰਜ ਦਾ ਸਾਢੇ ਛੇ ਦਾ ਹੋਣੇ ਵਾਲਾ। ਤੇ ਮਾਰਪੁਰ ਪੜੀ ਚੜਿਆ ਸੀ।
ਬਣ ਨਹੀਂ ਰਹੀ ਗੱਲ ਬਾਈ।